ਤਾਂ ਉਹਦੀ ਹਰ ਇੱਕ ਜੀਵ ਸੁੱਖ ਮੰਗਦਾ ਹੈ। ਕੋਈ ਵੀ ਹੈ ਜਿਹੜਾ ਭਲੇ ਕੰਮ ਕਰਦਾ ਹੈ, ਹਰ ਇੱਕ ਉਹਦੀ ਸੁੱਖ ਮੰਗਦਾ ਹੈ। ਉੱਥੇ ਮਹਾਰਾਜਾ ਗੁਰੂ ਨਾਨਕ ਜੀ ਦੇ ਨਾਲ ਭਾਈ ਬਾਲਾ ਤੇ ਮਰਦਾਨਾ ਉਹ ਸ਼ਹਿਰ 'ਚ ਗਏ। ਮਹਾਰਾਜ ਆਪ ਗਏ, ਕਹਿਣ ਲੱਗੇ ਮਰਦਾਨਿਆ ਪਿੰਡ 'ਚ ਆਵਾਜ਼ ਦੇ ਸ਼ਹਿਰ 'ਚ ਵੀ ਵੈਦ ਆਇਆ ਹੋਇਆ, ਕਿਸੇ ਵੀ ਰੋਗ ਦੀ, ਕੋਈ ਵੀ ਰੋਗ ਆ, ਹਰ ਇੱਕ ਰੋਗ ਦੀ ਦਵਾਈ ਵੈਦ ਦਿੰਦਾ ਹੈ। ਵੀ ਸਾਰੇ ਸ਼ਹਿਰ ਦੇ ਵਿੱਚ ਇਹ ਢੰਡੋਰਾ ਬਾਜਾ ਮਾਰਦੇ। ਮਰਦਾਨਾ ਗਲੀ ਗਲੀ ਸ਼ਹਿਰ ਦੇ ਵਿੱਚ ਬਾਜਾ ਮਾਰਦਾ, ਵੈਦ ਆ ਗਿਆ ਵੀ ਜਿਹਨੇ ਭਾਈ ਕੋਈ ਕਿਸੇ ਵੀ ਰੋਗ ਦੀ, ਕੋਈ ਵੀ ਰੋਗ ਆ ਦਵਾਈ ਲੈਣੀ ਆ, ਹਰ ਇੱਕ ਰੋਗ ਦੀ ਦਵਾਈ ਵੈਦ ਦਿੰਦਾ ਹੈ। ਸਾਰੇ ਸ਼ਹਿਰ 'ਚ ਫਿਰ ਲੱਗ ਰਿਹਾ ਗਲੀ ਗਲੀ ਇੱਕ ਪੈਂਹਠ ਸੱਤਰ ਸਾਲ ਦਾ ਬਜ਼ੁਰਗ ਸਿਆਣਾ ਬੰਦਾ ਲਵੇ ਆਇਆ ਮਰਦਾਨੇ ਦੇ, ਕਹਿੰਦਾ ਭਾਈ ਤੂੰ ਵੈਦ ਹੈ? ਉਹ ਪੁੱਛਦਾ ਵੀ ਤੂੰ ਵੈਦ ਹੈ?
ਹਾਂਜੀ।
ਹੂੰ।
ਮਰਦਾਨਾ ਕਹਿੰਦਾ ਨਾ ਜੀ, ਵੈਦ ਤਾਂ ਬਾਹਰ ਬੈਠਿਆ, ਮੈਂ ਤਾਂ ਹੁਕਮ ਹੋਇਆ ਬਾਜਾ ਦੇਣਾ।
ਠੀਕ ਹੈ।
ਕਹਿੰਦੇ ਉਹ ਬਜ਼ੁਰਗ ਪੁੱਛਿਆ ਵੀ ਤੁਹਾਡਾ ਨਾਂ ਕੀ ਹੈ? ਕਹਿੰਦਾ ਮੇਰਾ ਨਾਮ ਮਰਦਾਨਾ। ਤੇ ਕਹਿਣ ਲੱਗੇ ਮਰਦਾਨਿਆ ਭਾਈ ਇਸ ਦਾ ਰਾਜਾ ਧਰਮਾਤਮਾ ਰਾਜਾ, ਬਜ਼ੁਰਗ ਕਹਿਣ ਲੱਗਿਆ ਧਰਮਾਤਮਾ ਰਾਜਾ ਪਰਜਾ ਨੂੰ ਸੁੱਖ ਦਿੰਦਾ ਵੀ ਉਹਨੂੰ ਰੋਗ ਲੱਗਿਆ ਹੋਇਆ, ਜਲਦ ਦਾ ਇਹੋ ਜਿਹਾ ਰੋਗ ਲੱਗਿਆ ਵੀ ਉਹ ਕਿਤੋਂ ਆਰਾਮ ਨਹੀਂ ਆਇਆ ਵਿਚਾਰੇ ਨੂੰ, ਵੀ ਇਹੋ ਜਿਹਾ ਭਲਾ ਬੰਦਾ ਨਹੀਂ ਮਿਲਣਾ ਰਾਜਾ ਪਰਜਾ ਦੀ ਰੱਖ ਕਰਨ ਵਾਲਾ, ਵੀ ਜੇ ਕੋਈ ਉਹਦਾ ਦੁੱਖ ਟੁੱਟ ਜੇ ਤੇਰੇ ਵੈਦ ਦੇ ਅੱਗੇ ਬੇਨਤੀ ਕਰ, ਉਹਨੂੰ ਰਾਜੇ ਨੂੰ ਮਿਲਿਆ ਦੀਏ।
ਹਾਂਜੀ। ਠੀਕ ਹੈ।
ਭਾਈ ਮਰਦਾਨਾ ਕਹਿਣ ਲੱਗਿਆ ਤੁਸੀਂ ਰਾਜੇ ਨੂੰ ਸੁਨੇਹਾ ਲਾਓ, ਨਾਲ ਲੈ ਕੇ ਫਲਾਣੀ ਜਗ੍ਹਾ ਤੇ ਉੱਥੇ ਆ ਜਾਓ। ਉਹ ਭਲਾ ਬੰਦਾ ਰਾਜਾ ਕਹਿਣ ਲੱਗਿਆ ਵੀ ਮਹਾਰਾਜਾ ਵੈਦ ਆਇਆ ਹੋਇਆ ਇੱਥੇ, ਹਰ ਇੱਕ ਰੋਗ ਦੀ ਦਵਾਈ ਦਿੰਦਾ ਹੈ, ਵੀ ਚਲੋ ਜੇ ਭਲਾ ਹੋ ਜੇ ਤੁਸੀਂ ਵਗ ਚਲੋ।
ਠੀਕ ਹੈ।
ਰਾਜੇ ਨੇ ਉਹ ਦੁਖੀ ਕੋਈ ਬੰਦਾ ਜੇ ਦੁਖੀ ਦੇ ਕਹਿੰਦਾ ਕਿੱਥੋਂ ਆਰਾਮ ਆਵੇ, ਕੋਈ ਵੀ ਜੇ। ਰਾਜਾ ਨੇ ਕਹਿਣਾ ਮੰਨ ਕੇ ਉਹਦੀ ਤਿਆਰੀ ਕਰਕੇ ਨਾਲ ਚੱਲ ਪਿਆ। ਆਈ ਬਾਲਾ ਤੇ ਮਰਦਾਨਾ ਜੀ, ਗੁਰੂ ਨਾਨਕ ਜੀ ਬੈਠੇ ਨੇ। ਰਾਜੇ ਨੇ ਜਾ ਕੇ ਨਮਸਕਾਰ ਕਰੀ ਮਹਾਰਾਜ ਅੱਗੇ ਤੇ ਬੈਠਿਆ ਤੇ ਉਹ ਭਲਾ ਬੰਦੇ ਨੇ ਗੱਲ ਚਲਾਈ, ਮਹਾਰਾਜ ਤੁਸੀਂ ਵੈਦ ਹੋ, ਕਿਰਪਾ ਕਰੋ ਵੀ ਇਹ ਧਰਮਾਤਮਾ ਰਾਜਾ
ਠੀਕ।
ਪਰਜਾ ਨੂੰ ਸੁੱਖ ਦਿੰਦਾ, ਵੀ ਇਹੋ ਜਿਹਾ ਰਾਜਾ ਨਹੀਂ ਮਿਲਣਾ, ਜੇ ਇਹਦੇ ਕਿਰਪਾ ਹੋ ਜੇ ਰੋਗ ਟੁੱਟ ਜੇ।
ਠੀਕ।
ਮਹਾਰਾਜ ਕਹਿਣ ਲੱਗੇ ਇਹਦਾ ਭਾਈ ਰੋਗ ਤਾਂ ਦੋ ਮਿੰਟਾਂ 'ਚ ਟੁੱਟ ਜੂਗਾ, ਇਹ ਰੋਗ ਤਾਂ ਦੋ ਮਿੰਟਾਂ 'ਚ ਟੁੱਟ ਜੂਗਾ,
ਹਾਂ, ਠੀਕ ਹੈ।
ਪਰ ਇੱਕ ਸਾਨੂੰ ਬ੍ਰਹਮ ਗਿਆਨੀ ਚਾਹੀਦਾ, ਉਹਦਾ ਤੇਲ ਕੋਹਲੂ 'ਚ ਪੀਹ ਕੇ ਕੱਢਾਂਗੇ, ਜਿੱਥੇ ਲੱਗ ਜੂ ਉੱਥੇ ਹੀ ਰੋਗ ਖਤਮ। ਉਹ ਕਹਿਣ ਲੱਗੇ ਤਾਂ ਵੀ ਸ਼ਹਿਰੇ ਬ੍ਰਹਮ ਗਿਆਨੀਆਂ ਦਾ। ਕਹਿੰਦੇ ਨਾ ਭਾਈ ਸਾਨੂੰ ਤਾਂ ਇੱਕ ਚਾਹੀਦਾ। ਮਹਾਰਾਜ ਕਹਿਣ ਲੱਗੇ ਸਾਨੂੰ ਤਾਂ ਇੱਕ ਚਾਹੀਦਾ, ਜ਼ਿਆਦਾ ਲੋੜ ਇੱਕ ਲਿਆ ਦਿਓ। ਸ਼ਹਿਰ ਦੇ ਵਿੱਚ ਲੋਕ ਮਿਲ ਕਰਨੀ ਸ਼ੁਰੂ ਕਰਤੀ ਵੀ ਕੋਈ ਇੱਕ ਬ੍ਰਹਮ ਗਿਆਨੀ ਕੋਈ ਪਰਉਪਕਾਰ ਕਰੇ ਰਾਜੇ ਦੇ ਜਗ੍ਹਾ, ਵੀ ਰਾਜੇ ਦਾ ਰੋਗ ਟੁੱਟ ਜੂਗਾ, ਤੇ ਧਰਮਾਤਮਾ ਰਾਜਾ ਪਰਜਾ ਨੂੰ ਸੁੱਖ ਦਿੰਦਾ। ਤਾਂ ਸ਼ਾਮ ਤੱਕ ਬਾਜਾ ਦਿੱਤੇ ਕੋਈ ਨਹੀਂ ਆਇਆ। ਮਹਾਰਾਜ ਕਹਿ ਕਹਿਣ ਲੱਗੇ ਵੀ ਕੋਈ ਵੀ ਨਹੀਂ ਆਇਆ। ਸਵੇਰੇ ਫਿਰ ਇਸੇ ਤਰ੍ਹਾਂ ਬਾਜਾ ਦਿੱਤੀਆਂ ਵੀ ਕੋਈ ਬ੍ਰਹਮ ਗਿਆਨੀ ਹੋਵੇ ਤੇ ਪਰਉਪਕਾਰ ਕਰੇ। ਇਹ ਨਾਮ ਦੀ ਕਮਾਈ ਦੱਸਦਾ, ਨਾਮ ਕੀ ਚੀਜ਼ ਆ, ਵੀ ਕਿਵੇਂ ਰਾਜਾ ਜਨਕ ਜੀ ਮਹਾਰਾਜ ਦੇ ਕੀ ਰਿਸ਼ਤਾ ਦੀ, ਕੀ ਰਿਸ਼ਤਾ ਦੀ ਜੀਵਨ ਦਾ ਭਲਾ, ਅਠਾਰਾਂ ਅਠਾਰਾਂ ਕੁੰਡ ਖਾਲੀ ਕਰੇ, ਆਪਦੀ ਕਮਾਈ ਦਿੱਤੀ, ਪਾਪਾਂ ਦਾ ਫਲ ਉਹਨਾਂ ਦਾ ਕਰਿਆ। ਵੀ ਮਹਾਤਮਾ ਦਾ ਇੱਕ ਹੀ ਰਿਸ਼ਤਾ ਦੁਨੀਆ ਤੇ, ਸਿਰਫ ਸੇਵਾ ਸਿਮਰਨ, ਜੀਵਾਂ ਦਾ ਭਲਾ ਸੋਚੋ ਬਸ,
ਠੀਕ।
ਹੋਰ ਕੋਈ ਰਿਸ਼ਤਾ ਨਹੀਂ। ਤਾਂ ਦੂਜੇ ਦਿਨ ਆਵਾਜ਼ ਦਿੱਤੀ,
ਹਾਂਜੀ।
ਕੋਈ ਲਿਬਾਸ ਦਾ ਨਾਮ ਮਹਾਤਮਾ ਨਹੀਂ, ਕੋਈ ਸਰੀਰ ਦਾ ਨਾਮ ਮਹਾਤਮਾ ਨਹੀਂ। ਦੂਜੇ ਦਿਨ ਆਵਾਜ਼ ਦਿੱਤੀ, ਫੇਰ ਨਾ ਕੋਈ ਆਇਆ।
ਹਾਂਜੀ।
ਮਹਾਰਾਜ ਕਹਿਣ ਲੱਗੇ ਵੀ ਹਾਂ, ਕਿ ਕੋਈ ਆਇਆ ਨਹੀਂ, ਕਿ ਤੂੰ ਤਾਂ ਸ਼ਹਿਰ ਵੀ ਕੋਈ ਵੀ ਨਹੀਂ ਆਇਆ। ਤੀਜੇ ਦਿਨ ਆਵਾਜ਼ ਦਿੱਤੀ, ਫੇਰ ਤਿੰਨ ਦਿਨ ਹੋ ਗਏ ਬਾਜਾਂ ਦਿੰਦੇ ਨੂੰ ਵੀ ਕੋਈ ਬਾਹਰੋਂ ਕੋਈ ਪਰਉਪਕਾਰ ਕਰੇ ਰਾਜੇ ਦੀ ਜਗ੍ਹਾ ਤੇ ਰਾਜੇ ਦਾ ਭਲਾ ਹੋ ਜੇ।
ਇੱਕ ਪੈਂਹਠ ਸੱਤਰ ਸਾਲ ਦਾ ਬਜ਼ੁਰਗ ਤੀਜੇ ਦਿਨ ਆਉਂਦਾ ਫਿਰ ਹੁਣ ਆਈ ਸਾਡੇ ਤਾਂ ਇਸ ਦੇ ਕੱਪੜੇ ਨੂੰ ਇਸਤਰੀ ਲਿਬਾਸ ਉਹਦਾ ਵਿਚਾਰੇ ਦਾ। ਜਾ ਕੇ ਮਹਾਰਾਜ ਗਏ, ਨਮਸਕਾਰ ਕਰੀ। ਮਹਾਰਾਜ ਕਹਿਣ ਲੱਗੇ, ਹਾਂ ਬਈ ਤੂੰ ਬ੍ਰਹਮ ਗਿਆਨੀ ਆ? ਕਹਿੰਦਾ ਜੀ। ਕਹੇ ਫਿਰ ਕਹੇ ਮੈਂ ਕਿਹਾ ਜੀ ਵੀ ਚਲੋ ਇਹ ਸਰੀਰ ਦਾ ਹੁਣ ਪਿੱਛ ਅੱਗਾ ਮੇਰਾ ਪਿੱਛੇ ਰਹਿ ਗਿਆ ਦੂਰ, ਵੀ ਹੁਣ ਹੈ ਵੀ ਜੇ ਕਿਸੇ ਦੇ ਲੇਖੇ ਲੱਗ ਜੇ, ਜੇ ਕਿਸੇ ਭਲੇ ਵਾਸਤੇ ਲੱਗਦਾ, ਇਹ ਤਾਂ ਹੁਣ ਜਾਣਾ ਹੀ ਆ। ਦੇਖੋ ਇਹਨੇ ਤਾਂ ਹੁਣ ਜਾਣੀ ਆ, ਜੇ ਭਲੇ ਵਾਸਤੇ ਲੱਗ ਜੇ ਜਾਂ ਕਿਸੇ ਦੀ ਜਾਨ ਬਚਦੀ ਹੋਵੇ, ਇਹ ਤਾਂ ਹੁਣ ਜਾਊਗੀ, ਅੱਗਾ ਨੇੜੇ ਆ ਗਏ ਜਦੋਂ।
ਹਾਂਜੀ।
ਮਹਾਰਾਜ ਕਹਿੰਦੇ ਉਹ ਦੇਖ, ਉਹ ਦਿਖਦਾ ਉਹ ਕੋਹਲੂ, ਉਹਦੇ ਵਿੱਚ ਦੇ ਪੀੜ ਕੇ ਤੇਲ ਕੱਢਣਾ ਹੈ। ਉਹ ਦੇਖ ਆ ਕੋਈ ਨਹੀਂ ਆ ਸ਼ਾਂਤੀ ਦਸ ਪਾਤਸ਼ਾਹ ਨੇ ਪਤਾ ਨਹੀਂ ਕਿੰਨੇ ਕੁ ਯੁੱਗ ਸਾਡੇ ਵਾਸਤੇ ਔਖਿਆਈਆਂ ਝੱਲੀਆਂ ਨੇ, ਕਿੰਨੀ ਕੁ ਕਮਾਈ ਕਰੀ ਆ। ਆ ਕੋਈ ਨਹੀਂ ਇਹ।
ਠੀਕ ਹੈ।
ਕਹਿਣਾ ਕਰਨਾ ਬਹੁਤ ਸੌਖਾ ਹੈ, ਸੁਣਨਾ ਸੁਣਨਾ ਬਹੁਤ ਸੌਖਾ ਹੈ, ਔਖੀ ਤਾਂ ਕਮਾਈ ਕਰਨੀ ਹੈ।
ਹੂੰ।
ਕਹਿਣ ਲੱਗੇ ਉਹ ਕੋਹਲੂ ਦੇਖ ਲਓ, ਪੀੜ ਕੇ ਤੇਲ ਕੱਢਣਾ ਹੈ। ਕਹਿੰਦਾ ਜੀ ਜੇ ਲੇਖੇ ਲੱਗ ਜੇ ਮੈਂ ਤਾਂ ਇਸੇ ਕਰਕੇ ਆਇਆ। ਤੀਜੀ ਵਾਰੀ, ਦੂਜੀ ਵਾਰੀ ਕਿਹਾ, ਤੀਜੇ ਵਾਰੀ ਫਿਰ ਮਾਰੇ ਕਹਿੰਦੇ, ਕਹਿੰਦੇ ਕਹਿੰਦੇ ਦੇਖ ਲੈ ਇਹ ਕੋਹਲੂ ਵਿੱਚ ਦੀ ਪੀੜਨਾ ਹੈ, ਤੇਲ ਕੱਢਣਾ। ਕਹਿਣ ਲੱਗੇ ਮਹਾਰਾਜ ਜਿਵੇਂ ਤੁਹਾਡੀ ਮਰਜ਼ੀ ਹੈ, ਲੇਖੇ ਲਾ ਲਓ। ਔਰ ਪੰਜ ਪਿਆਰੇ ਹੋਈ ਨਹੀਂ ਮਹਾਰਾਜ ਸੱਚ, ਗੁਰੂ ਅੰਗਦ ਦੇਵ ਬਾਬਾ ਲਹਿਣਾ ਜੀ ਹੋਈ ਨਹੀਂ ਰੱਬ ਬਣੇ ਸੀ। ਤਾਂ ਜਦੋਂ ਇਹਨੇ ਕਿਹਾ ਵੀ ਠੀਕ ਹੈ ਮਹਾਰਾਜ ਜਿਵੇਂ ਮਰਜ਼ੀ, ਉਹ ਤਾਂ ਤੁਹਾਡਾ ਹੈ, ਜੇ ਲੇਖੇ ਲਾ ਕੇ ਲਾ ਲਓ ਬਸ, ਉਹ ਤੁਹਾਡਾ, ਮੈਂ ਮੈਂ ਤਾਂ ਇਹੀ ਹਿਸਾਬ ਕਰਕੇ ਆਇਆ। ਬੁਲਾਏ ਮਿਸਤਰੀ, ਕਹਿੰਦੇ ਵੀ ਐਂ ਕਰੋ, ਇੱਕ ਚੌਂਕਾ ਬਣਾਇਆ ਪਹਿਲਾਂ, ਫਿਰ ਦੂਜਾ ਚੌਂਕਾ ਬਣਾਇਆ, ਫਿਰ ਤੀਜਾ ਚੌਂਕਾ ਬਣਾਇਆ, ਤਿੰਨ ਚੌਂਕੇ ਬਣਾਏ। ਉੱਪਰ ਜਿਹੜਾ ਚੌਂਕਾ ਸੀ ਉਹ 'ਤੇ ਇੱਕ ਵੱਡਾ ਮੱਟ ਰੱਖਿਆ, ਮੱਠ 'ਚ ਉਂਗਲ ਇੰਨੀ ਗੁੱਠੇ ਜਿੰਨਾ ਸੁਰਾਖ ਪੈਪ ਲਾਇਆ।
ਉੱਪਰ ਚੌਂਕੇ 'ਚ ਇੱਕ ਮੱਟ ਰੱਖਿਆ ਵੱਡਾ ਪਾਣੀ ਪਾਉਣ ਵਾਸਤੇ। ਜਿਹੜਾ ਹੁਣ ਉਦੋਂ ਨੀਚੇ ਚੌਂਕਾ ਸੀ ਦੂਜਾ, ਉਸ ਚੌਂਕੇ ਦੇ ਉੱਤੇ ਉਹ ਮਹਾਤਮਾ ਜਿਹੜਾ ਆਪਣੀ ਜ਼ਿੰਦਗੀ ਦੇਣ ਵਾਸਤੇ ਆਇਆ ਹੋਇਆ, ਉਹਨੂੰ ਬਿਠਾਇਆ ਦੂਜੇ ਨੰਬਰ ਤੇ। ਤੀਜੇ ਨੰਬਰ ਤੇ ਉਹ ਜਿਹੜਾ ਰਾਜੇ ਨੂੰ ਕੋਹੜ ਰੋਗ ਲੱਗਿਆ ਹੋਇਆ ਸੀ ਨੀਚੇ, ਉਹ ਰਾਜਾ ਬਿਠਾਇਆ। ਤਾਂ ਹੁਣ ਉੱਤੋਂ ਪਾਣੀ ਉਹ ਮੱਟ ਦੇ ਵਿੱਚੋਂ ਉਹ ਮਹਾਤਮਾ ਦੇ ਬਾਹਰੋਂ ਗਿਆਨੀ ਦੇ ਇੱਥੇ ਪੈਂਦਾ ਪਾਣੀ ਸਰੀਰ ਤੇ, ਉਹ ਪਾਣੀ ਅੱਗੇ ਰਾਜੇ ਦੇ ਪੈਂਦਾ। ਜਿੱਥੇ ਜਿੱਥੇ ਪਾਣੀ ਪੈਂਦਾ ਸਾਫ਼।
ਸੋ ਡਰਦਾ ਜੀ।
ਇਹ ਆ ਨਾਮ ਦੀ ਕਮਾਈ। ਉਹ ਨਾਮ ਹੀ ਨਹੀਂ ਹੈਗਾ, ਆ ਸਮਾਂ ਵੀ ਨਹੀਂ ਹੈਗਾ, ਤੁਹਾਨੂੰ ਪਤਾ ਲੱਗੂ ਇਹਦਾ ਫਲ ਮਿਲੂਗਾ।
ਹਾਂਜੀ। ਸੱਤਿਆ। ਵਾਹਿਗੁਰੂ।
ਵੀ ਤਾਂ ਭਾਈ ਫਿਰ ਉਹ ਰਾਜੇ ਦਾ ਭਲਾ ਪਾਇਆ।
ਨਹੀਂ।
ਜੇ ਤੱਕ ਪਾਰ ਵਸਾਉਂਦੀ ਹੈ, ਚੰਗਾ ਬੋਲਿਆ ਕਰੋ, ਚੰਗਾ ਸੁਣਿਆ ਕਰੋ, ਚੰਗਾ ਦੇਖੋ, ਚੰਗੇ ਕਰਮ ਕਰੋ, ਆਪਦੀ ਕਿਰਤ ਕਰਕੇ ਬੱਚੇ ਪਾਲੋ, ਆਸਰਾ ਮਾਰ ਕਰੋ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ।
ਪ੍ਰਸ਼ਾਦ।